ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet ਤੇ ਤੁਹਾਡਾ ਸਵਾਗਤ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਜਿਹੜਾ ਬੁਟੀਕ ਦਾ ਕੰਮ ਹੈ, ਇਹ ਆਪਾਂ ਆਨਲਾਈਨ ਘਰ ਤੋਂ ਹੀ ਕਰਦੇ ਆਂਗੇ, ਠੀਕ ਹੈ ਜੀ। ਪੇਮੈਂਟ ਆਪਾਂ ਪਹਿਲਾਂ ਲੈਂਦੇ ਆਂਗੇ, ਪੇਮੈਂਟ ਲੈ ਕੇ ਫਿਰ ਆਪਾਂ ਤੁਹਾਡਾ ਸੂਟ ਹੈ ਜਿਹੜਾ ਆਪਾਂ ਰੈਡੀ ਕਰਵਾਉਂਦੇ ਆਂਗੇ, ਠੀਕ ਹੈ। ਜੇ ਅਗਰ ਤੁਸੀਂ ਹਾਫ ਪੇਮੈਂਟ ਵੀ ਕਰ ਸਕਦੇ ਹੋਗੇ ਤੇ ਬਾਕੀ ਪੇਮੈਂਟ ਤੁਸੀਂ ਜਦੋਂ ਤੁਹਾਡਾ ਸੂਟ ਰੈਡੀ ਹੋ ਗਿਆ ਉਦੋਂ ਅਸੀਂ ਲੈਂਦੇ ਆਂਗੇ, ਠੀਕ ਹੈ ਜੀ। ਤੇ ਆਪਾਂ ਜਿਹੜੀ ਪੇਮੈਂਟ ਹੈਗੀ ਇਹ ਗੂਗਲ ਪੇ, ਪੇਟੀਐਮ, ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋਗੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ ਹੈਗੀ। ਤੇ ਲਓ ਜੀ, ਅੱਜ ਆਪਾਂ ਲੈ ਕੇ ਆਏ ਆਂਗੇ ਪਲੇਨ ਸਟੱਫ ਤੇ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਲਰ ਨੇ ਤੇ ਕਿਹੜਾ ਸਟੱਫ ਹੈ ਇਹ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾ ਸੂਟ ਇਹ ਹੈਗਾ ਆਪਣੇ ਕੋਲ ਮਸਟਰਡ ਕਲਰ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਕਲਰ ਹੈ ਇਹ, ਬਹੁਤ ਹੀ ਵਧੀਆ ਸਟੱਫ ਹੈ ਇਹ। ਲਓ ਜੀ, ਇਹ ਹੈਗਾ ਆਪਣੇ ਕੋਲ ਕ੍ਰਸ਼ ਕਾਟਨ, ਕ੍ਰਸ਼ ਕਾਟਨ ਦਾ ਮਸਟਰਡ ਕਲਰ ਹੈ, ਐਸਕੇ ਦੀ ਕਾਟਨ ਹੈਗੀ ਇਹ, ਬਹੁਤ ਸੋਹਣੀ ਕਾਟਨ ਹੈ। ਲਓ ਜੀ, ਤੇ ਬਹੁਤ ਵਧੀਆ ਸਟੱਫ ਹੈ ਇਹ। ਅੱਜ ਕੱਲ੍ਹ ਇਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਕ੍ਰਸ਼ ਕਾਟਨ ਤੇ ਆਪਣਾ ਇਹ ਪਹਿਲਾ ਕਲਰ ਹੈ, ਬਹੁਤ ਵਧੀਆ ਹੈਗਾ। ਤੁਸੀਂ ਇਹਨੂੰ ਬਿਨਾਂ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਲਾਈਨਿੰਗ ਵਾਲੇ ਸੂਟ ਪਸੰਦ ਕਰਦੀਆਂ ਨੇ, ਉਹ ਇਹਦੇ ਨੀਚੇ ਲਾਈਨਿੰਗ ਲਗਾ ਸਕਦੀਆਂ ਨੇ, ਠੀਕ ਹੈ ਜੀ। ਤੇ ਇੱਕ ਇਹ ਕਲਰ ਇਹ ਹੈ, ਇਹਦੇ ਉੱਪਰ ਤੁਸੀਂ ਕੋਈ ਵੀ ਡਿਜ਼ਾਈਨ ਬਣਵਾ ਸਕਦੇ ਹੋਗੇ। ਤੇ ਲਓ ਜੀ, ਆਪਣੇ ਕੋਲ ਸਾਰਿਆਂ ਨਾਲੋਂ ਪਹਿਲਾ ਕਲਰ ਆਪਣਾ ਇਹ, ਤੇ ਦੂਸਰਾ ਆਪਣੇ ਕੋਲ ਇਹ ਹੈਗਾ ਓਨੀਅਨ, ਗਾਜਰੀ ਓਨੀਅਨ ਜਿਹਾ ਕਲਰ ਹੈਗਾ, ਗਾਜਰੀ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ ਇਹ। ਲਓ ਜੀ, ਇਹ ਵੀ ਆਪਣਾ ਕ੍ਰਸ਼ ਕਾਟਨ ਦਾ ਸੂਟ ਹੈ, ਠੀਕ ਹੈ ਜੀ। ਇਹ ਵੀ ਐਸਕੇ ਦੀ ਕ੍ਰਸ਼ ਹੈ, ਬਹੁਤ ਸੋਹਣੀ ਕ੍ਰਸ਼ ਹੈ ਤੇ ਬਹੁਤ ਵਧੀਆ ਸਟੱਫ ਹੈ। ਇਹਨੂੰ ਵੀ ਤੁਸੀਂ ਬਿਨਾਂ ਲਾਈਨਿੰਗ ਸਟਿਚ ਕਰਵਾ ਸਕਦੇ ਹੋਗੇ। ਕੋਈ ਵੀ ਡਿਜ਼ਾਈਨ ਹੈ ਜਿਹੜਾ ਤੁਸੀਂ ਇਹਦੇ ਉੱਪਰ ਬਣਵਾ ਸਕਦੇ ਹੋ, ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਹੈ, ਬਹੁਤ ਹੀ ਸੌਫਟ ਤੇ ਫਾਈਨ ਕੁਆਲਿਟੀ ਹੈਗੀ, ਕੋਈ ਚੁਭਣ ਵਾਲਾ ਨਹੀਂ ਹੈਗਾ। ਵੀ ਕਈ ਵਾਰ ਕਈਆਂ ਨੂੰ ਹੁੰਦਾ ਹੋਊਗਾ ਵੀ ਕ੍ਰਸ਼ ਹੈ ਜਿਹੜੀ ਇਹ ਚੁੱਭਦੀ ਹੋਊਗੀ, ਨਹੀਂ ਜੀ, ਚੁੱਭਦੀ ਨਹੀਂ, ਇਹ ਬਿਲਕੁਲ ਸੌਫਟ ਹੁੰਦੀ ਆ ਕਾਟਨ, ਬਹੁਤ ਵਧੀਆ ਫਾਈਨ ਕੁਆਲਿਟੀ ਹੈਗੀ। ਤੇ ਇੱਕ ਦੇਖੋ ਜੀ, ਜਿਹੜੇ ਆਪਣੇ ਵਰਕ ਦੇ ਰੇਟ ਨੇ ਆਪਣੇ ਬਿਲਕੁਲ ਜਾਇਜ਼ ਰੇਟ ਨੇਗੇ ਤੇ ਆਪਾਂ ਕੋਈ ਜ਼ਿਆਦਾ ਨਹੀਂ ਲਾਉਂਦੇ ਹੈਗੇ। ਕਈ ਮੇਰੀਆਂ ਭੈਣਾਂ ਨੂੰ ਡਾਊਟ ਹੁੰਦਾ ਹੋਊਗਾ ਵੀ ਇਹ ਕੰਪਿਊਟਰ ਦਾ ਵਰਕ ਕਰਾਉਂਦੇ ਨੇ ਹੋਣਗੇ ਤਾਂ ਕਰਕੇ ਇਹਨਾਂ ਦੇ ਰੇਟ ਘੱਟ ਨੇ। ਨਹੀਂ ਜੀ, ਆਪਾਂ ਕੰਪਿਊਟਰੀ ਵਰਕ ਨਹੀਂ ਕਰਵਾਉਂਦੇ ਹੈਗੇ, ਆਪਣਾ ਜਿਹੜਾ ਵਰਕ ਹੁੰਦਾ ਉਹ ਨਾਰਮਲ ਮਸ਼ੀਨ ਦਾ ਹੀ ਹੁੰਦਾ, ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਇੱਕ ਕਲਰ ਹੈਗਾ, ਇਹ ਹੈਗਾ ਮਹਿੰਦੀ ਸ਼ੇਡ, ਜਿਸ ਤਰ੍ਹਾਂ ਦਾ ਸੁੱਕੀ ਮਹਿੰਦੀ ਦਾ ਕਲਰ ਹੁੰਦਾ, ਉਸੇ ਤਰ੍ਹਾਂ ਦਾ ਹੀ ਇਹਦਾ ਕਲਰ ਹੈ। ਠੀਕ ਹੈ ਜੀ। ਇਹ ਵੀ ਕ੍ਰਸ਼ ਕਾਟਨ ਦੇ ਵਿੱਚ ਹੈ, ਐਸਕੇ ਦੀ ਕਾਟਨ ਹੈ ਇਹ, ਬਹੁਤ ਵਧੀਆ ਸਟੱਫ ਹੈ। ਲਓ ਜੀ, ਇਹਨੂੰ ਵੀ ਤੁਸੀਂ ਚਾਹੇ ਲਾਈਨਿੰਗ ਲਗਾ ਲਓ, ਚਾਹੇ ਬਿਨਾਂ ਲਾਈਨਿੰਗ ਤੋਂ ਸਟਿਚ ਕਰੋ, ਇਹ ਤੁਹਾਡੀ ਚੋਇਸ ਹੈਗੀ। ਤੁਸੀਂ ਕੋਈ ਵੀ ਡਿਜ਼ਾਈਨ ਇਹਦੇ ਉੱਤੇ ਵਰਕ ਕਰਵਾ ਸਕਦੇ ਹੋ। ਕੈਮਰੇ ਦੇ ਵਿੱਚ ਬਹੁਤ ਜ਼ਿਆਦਾ ਲਾਈਟ ਆ ਰਿਹਾ ਕਲਰ, ਪਰ ਇਹ ਲਾਈਟ ਨਹੀਂ ਹੈਗਾ, ਬਹੁਤ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ। ਅਗਰ ਤੁਸੀਂ ਇਹ 'ਤੇ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਕਲਰ ਦੀ ਸਾਤੋਂ ਪਿੱਕ ਮੰਗਵਾ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਕਲਰ ਹੈ, ਕਿਉਂਕਿ ਪਿੱਕ ਦੇ ਵਿੱਚ ਤੇ ਵੀਡੀਓ ਦੇ ਵਿੱਚ ਕਲਰ ਥੋੜ੍ਹਾ ਬਹੁਤਾ ਡਿਫਰੈਂਟ ਆ ਜਾਂਦਾ। ਜਿਸ ਤਰ੍ਹਾਂ ਦਾ ਅਸੀਂ ਤੁਹਾਨੂੰ ਦੱਸ ਰਹੇ ਹਾਂ, ਉਸੇ ਤਰ੍ਹਾਂ ਦਾ ਹੀ ਇਹ ਕਲਰ ਹੈ। ਲਓ ਜੀ, ਅਗਲਾ ਹੈਗਾ, ਇਹ ਹੈਗਾ ਆਪਣਾ ਗ੍ਰੇ ਕਲਰ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ। ਇਹ ਵੀ ਆਪਣਾ ਕ੍ਰਸ਼ ਕਾਟਨ ਦਾ, ਠੀਕ ਹੈ ਜੀ। ਇਹ ਵੀ ਕ੍ਰਸ਼ ਦਾ, ਐਸਕੇ ਦੀ ਕਾਟਨ ਹੈ, ਬਹੁਤ ਸੋਹਣੀ ਕਾਟਨ ਹੈ ਤੇ ਬਹੁਤ ਹੀ ਵਧੀਆ ਸਟੱਫ ਹੈ ਇਹ, ਬਹੁਤ ਪਿਆਰੇ ਕਲਰ ਨੇ। ਲਓ ਜੀ, ਇਹ ਵੀ ਕਲਰ ਕਾਫੀ ਜ਼ਿਆਦਾ ਲਾਈਟ ਆ ਰਿਹਾ, ਪਰ ਇਹ ਕਲਰ ਬਹੁਤ ਸੋਹਣਾ ਹੈ। ਤੇ ਅਗਲਾ ਹੈਗਾ ਆਪਣੇ ਕੋਲ ਇਹ ਗ੍ਰੀਨ ਮੋਰ ਪੰਖੀ, ਇਹ ਵੀ ਕ੍ਰਸ਼ ਦਾ, ਕ੍ਰਸ਼ ਕਾਟਨ ਹੈ। ਸਾਰੇ ਇਹ ਆਪਣੇ ਅੱਜ ਵਾਲੇ ਸੂਟ ਨੇ ਜਿਹੜੇ, ਇਹ ਐਸਕੇ ਦੀ ਕ੍ਰਸ਼ ਕਾਟਨ ਦੇ ਨੇ, ਬਹੁਤ ਹੀ ਸੋਹਣੇ ਤੇ ਬਹੁਤ ਪਿਆਰੇ ਕਲਰ ਨੇ, ਸਾਰੇ ਬਿਨਾਂ ਲਾਈਨਿੰਗ ਸਟਿਚ ਹੋਣ ਵਾਲੇ ਸੂਟ ਨੇ। ਜੇ ਕੋਈ ਮੇਰੀ ਭੈਣ ਲਾਈਨਿੰਗ ਲਾਉਣੀ ਚਾਹੁੰਦੀ ਹੈ ਤਾਂ ਲਗਵਾ ਸਕਦੀ ਹੈ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਡਿਜ਼ਾਈਨ ਵੀ ਦਿਖਾ ਦਿੰਦੇ ਹਾਂ ਕੁਝ ਕੁ। ਤੇ ਆਹ ਵਾਲਾ ਸੂਟ ਇਹ ਆਪਾਂ ਨੇ ਰੂਬੀ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ। ਠੀਕ ਹੈ ਜੀ। ਇਹ ਹੈਗਾ ਲਾਈਟ ਯੈਲੋ ਲੈਮਨ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ ਇਹ, ਤੇ ਬਹੁਤ ਹੀ ਵਧੀਆ ਸਟੱਫ ਹੈ ਇਹ। ਇਹ ਵੀ ਤੁਸੀਂ ਬਿਨਾਂ ਲਾਈਨਿੰਗ ਸਟਿਚ ਕਰਵਾ ਸਕਦੇ ਹੋ। ਤੇ ਇਹ ਆਪਣਾ ਜਿਹੜਾ ਵਰਕ ਹੈਗਾ, ਇਸ ਤਰ੍ਹਾਂ ਦੇ ਫਲਾਰ ਨੇ ਜਿਹੜੇ ਇਹਦੇ ਫੁੱਲ ਸ਼ਰਟ ਦੇ ਵਿੱਚ ਪਾਏ ਹੋਏ ਨੇ। ਠੀਕ ਹੈ ਜੀ, ਇਸ ਤਰ੍ਹਾਂ ਦੇ ਆ ਦੇਖੋ, ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਆਪਣੀ ਫੁੱਲ ਸ਼ਰਟ ਹੁੰਦੀ ਹੈ ਜਿੰਨੀ, ਉਹਦੇ ਵਿੱਚ ਆਪਾਂ ਨੇ ਫਲਾਰ ਪਾਏ ਹੋਏ ਨੇਗੇ। ਤੇ ਆਹ ਵਾਲਾ ਵਰਕ ਹੈ ਜਿਹੜਾ ਇਹਦੀ ਬਾਟਮ ਦੇ ਉੱਪਰ ਕੀਤਾ ਹੋਇਆ। ਠੀਕ ਹੈ ਜੀ, ਇਸ ਤਰ੍ਹਾਂ ਦੀ ਬਹੁਤ ਸੋਹਣੇ ਇਹਦੇ ਵਿੱਚ ਕਲਰ ਪਾਏ ਹੋਏ ਨੇ, ਬਹੁਤ ਹੀ ਪਿਆਰਾ ਵਰਕ ਕਰਿਆ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋਗੇ, ਵਰਕ ਤੁਹਾਨੂੰ ਇੱਕ ਨੰਬਰ ਮਿਲੂਗਾ। ਤੇ ਲਓ ਜੀ, ਆਹ ਵਾਲਾ ਡਿਜ਼ਾਈਨ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ। ਇਹ ਸੂਟ ਆਪਣਾ ਕਸਟਮਰ ਦਾ ਹੈਗਾ ਤੇ ਤੁਹਾਨੂੰ ਆਪਾਂ ਡਿਜ਼ਾਈਨ ਦਿਖਾਤਾ। ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਇਹ ਤੁਸੀਂ ਡਿਜ਼ਾਈਨ ਸਾਤੋਂ ਬਣਵਾ ਸਕਦੇ ਹੋਗੇ ਇਸ ਤਰ੍ਹਾਂ ਦਾ ਡਿਜ਼ਾਈਨ। ਠੀਕ ਹੈ ਜੀ। ਤੇ ਅਗਰ ਤੁਸੀਂ ਬਾਂਹ ਵੀ ਹੈਵੀ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਵਾਲਾ ਵਰਕ ਹੈ ਜਿਹੜਾ ਬਾਂਹ ਦੇ ਉੱਪਰ ਕਰਵਾ ਸਕਦੇ ਹੋ, ਚਾਹੇ ਇਹਨੂੰ ਬਾਂਹ ਦੇ ਉੱਪਰ ਰੱਖ ਲਓ। ਠੀਕ ਹੈ ਜੀ, ਇਹ ਤੁਹਾਡੀ ਚੋਇਸ ਹੈਗੀ। ਤੇ ਅਗਲਾ ਹੈਗਾ, ਇਹ ਹੈਗਾ ਕਾਟਨ, ਇਹ ਵੀ ਆਪਣਾ ਪਿਓਰ ਕਾਟਨ ਦਾ ਸੂਟ ਹੈ। ਫਰੋਜ਼ੀ ਕਲਰ, ਜਿਹਨੂੰ ਸਰਦਈ ਕਲਰ ਕਹਿ ਦਿੰਦੇ ਨੇਗੇ, ਫਰੋਜ਼ੀ ਜਿਹਾ ਕਲਰ ਹੈ ਇਹ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਇਹ ਕਲਰ ਹੈਗਾ। ਦੇਖੋ ਜੀ, ਤੇ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਇਹਦੇ ਘੇਰੇ ਦੇ ਉੱਪਰ ਬਣਿਆ ਹੋਇਆ ਹੈਗਾ ਤੇ ਵਾਈਟ ਥ੍ਰੈਡ ਨਾਲ ਇਹਦੇ ਇਸ ਤਰ੍ਹਾਂ ਵਰਕ ਕਰਿਆ ਹੈ, ਵਿੱਚ ਇਹਦੇ ਇਸ ਤਰ੍ਹਾਂ ਡੋਟਸ ਪਾਏ ਹੋਏ ਨੇ, ਠੀਕ ਹੈ। ਲਓ ਜੀ, ਉਸ ਤੋਂ ਉੱਪਰ ਇਸ ਤਰ੍ਹਾਂ ਦੇ ਇਹਦੇ ਵਿੱਚ ਫਲਾਰ ਪਾਏ ਹੋਏ ਨੇ, ਬਹੁਤ ਸੋਹਣੇ ਫਲਾਰ ਪਾਏ ਹੋਏ ਨੇ ਤੇ ਵਰਕ ਦੀ ਫਿਨਿਸ਼ਿੰਗ ਹੈ ਤੁਸੀਂ ਦੇਖ ਸਕਦੇ ਹੋਗੇ, ਵਰਕ ਬਹੁਤ ਫਿਨਿਸ਼ਿੰਗ ਵਾਲਾ। ਤੇ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਕਰਿਆ ਹੋਇਆ, ਇਸ ਤਰ੍ਹਾਂ ਦਾ ਡਿਜ਼ਾਈਨ ਬਹੁਤ ਫਿਨਿਸ਼ਿੰਗ ਵਾਲਾ। ਤੇ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਕਰਿਆ ਹੋਇਆ, ਇਸ ਤਰ੍ਹਾਂ ਦਾ ਡਿਜ਼ਾਈਨ ਹੈ, ਠੀਕ ਹੈ। ਤੇ ਇਹ ਪਿਓਰ ਕਾਟਨ ਦਾ ਸਟੱਫ ਹੈ, ਇਹਨੂੰ ਤੁਸੀਂ ਬਿਨਾਂ ਲਾਈਨਿੰਗ ਸਟਿਚ ਕਰਵਾ ਸਕਦੇ ਹੋਗੇ। ਤੇ ਇਹ ਆਪਣੇ ਕੋਲੇ 4.5 ਮੀਟਰ ਇਹਦੀ ਕੱਟ ਹੈਗੀ, ਬਿਨਾਂ ਦੁਪੱਟੇ ਤੋਂ ਇਹ ਸੂਟ ਰੈਡੀ ਕੀਤਾ ਹੋਇਆ, ਤੁਸੀਂ ਇਹਨੂੰ ਬਾਈ ਕਰ ਸਕਦੇ ਹੋ। ਅਗਰ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟੇ ਨਾਲ ਸਾਤੋਂ ਲੈ ਸਕਦੇ ਹੋ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਇਹਦਾ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ ਤੇ ਸਕਰੀਨ ਦੇ ਉੱਪਰ ਆਪਣਾ WhatsApp ਦਾ ਨੰਬਰ ਮੈਂਸ਼ਨ ਹੋ ਰਿਹਾ ਹੁੰਦਾ ਹੈਗਾ, ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਸਾਨੂੰ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਨੇ ਜੀ ਸਾਨੂੰ ਡਿਜ਼ਾਈਨ ਦੀ ਪਿਕ ਭੇਜੋ। ਦੇਖੋ ਜੀ, ਆਪਣੇ ਫੋਨ ਦੇ ਵਿੱਚ ਇੰਨੀ ਸਪੇਸ ਨਹੀਂ ਹੁੰਦੀ ਹੈਗੀ ਆਪਾਂ ਵੀ ਫੋਟੋਆਂ ਰੱਖ ਸਕੀਏ। ਤੇ ਆਪਣਾ ਇੰਸਟਾਗ੍ਰਾਮ ਦੇ ਉੱਪਰ ਪੇਜ ਬਣਿਆ ਹੋਇਆ ਡਿਜ਼ਾਈਨ ਬਾਏ ਗੁਰਪ੍ਰੀਤ ਸਿੱਧੂ PV13, ਉਹਦੇ ਉੱਪਰ ਜਾ ਕੇ ਤੁਸੀਂ ਸਾਡੇ ਡਿਜ਼ਾਈਨ ਦੇਖ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਆਪਣਾ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਆਪਦੇ ਡਿਜ਼ਾਈਨ ਦੀ ਵੀ ਪਿਕ ਹੈ ਜਿਹੜੀ ਉਹ ਭੇਜ ਸਕਦੇ ਹੋ, ਠੀਕ ਹੈ। ਲਓ ਜੀ, ਆਹ ਵਾਲੇ ਸੂਟ ਦਾ ਵੀ ਪ੍ਰਾਈਸ ਤੁਹਾਨੂੰ ਬਿਨਾਂ ਦੁਪੱਟਾ ਸ਼ੋ ਹੋਊਗਾ, ਬਿਨਾਂ ਦੁਪੱਟੇ ਤੋਂ, ਠੀਕ ਹੈ ਜੀ। ਆਪਾਂ ਦੁਪੱਟੇ ਨਹੀਂ ਰੈਡੀ ਕੀਤੇ ਹੋਏ ਇਹਨਾਂ ਨਾਲ। ਤੇ ਇਹ ਵਾਲੇ ਸੂਟ ਨੇ ਜਿਹੜੇ ਤੁਹਾਨੂੰ ਇਹ 5-5 ਮੀਟਰ ਮਿਲਣਗੇ, ਠੀਕ ਹੈ ਜੀ। ਇਹ 5 ਮੀਟਰ ਦੀ ਕੱਟ ਹੈਗੀ ਜਿਹੜੀ ਪਲੇਨ ਹੈ। ਇਹਨਾਂ 'ਚ ਕੋਈ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਉਹਦੇ ਉੱਪਰ ਹੈ ਜਿਹੜਾ ਵਰਕ ਕਰਵਾ ਸਕਦੇ ਹੋ। ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ, ਠੀਕ ਹੈ ਜੀ।